ਜੇਕਰ ਤੁਸੀਂ ਕਿਸੇ ਨੂੰ ਵੀ ਪੁੱਛੋ, ਬੱਚੇ ਤੋਂ ਲੈ ਕੇ ਵੱਡੇ ਤੱਕ, ਉਹਨਾਂ ਦਾ ਮਨਪਸੰਦ ਭੋਜਨ ਕੀ ਹੈ, ਤਾਂ ਤੁਹਾਨੂੰ ਤੁਰੰਤ ਜਵਾਬ ਮਿਲ ਜਾਵੇਗਾ, ਜਿਸ ਦੇ ਵਿੱਚ ਕੁਝ ਲੋਕਾਂ ਨੂੰ ਸ਼ਾਕਾਹਾਰੀ ਪਸੰਦ ਆਵੇਗਾ ਅਤੇ ਕੁਝ ਨੂੰ ਮਾਸਾਹਾਰੀ। ਆਪਣੀ ਪਸੰਦ ਜ਼ਾਹਿਰ ਕਰਨ ਦੇ ਵਿੱਚ ਕੋਈ ਝਿਜਕ ਨਹੀਂ, ਕਿਉਂਕਿ ਇਸ ਤੋਂ ਮਿਲਣ ਵਾਲੀ ਖੁਸ਼ੀ ਵੱਖਰੀ ਹੁੰਦੀ ਹੈ। ਦਰਅਸਲ ਸਾਡੇ ਵਿੱਚੋਂ ਬਹੁਤਾਂ ਲਈ ਭੋਜਨ ਜ਼ਿੰਦਗੀ ਦੇ ਸਭ ਤੋਂ ਵੱਡੇ ਸੁੱਖਾਂ ਵਿੱਚੋਂ ਇੱਕ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹ ਭੋਜਨ ਜੋ ਤੁਹਾਡੇ ਮੂਡ ਨੂੰ ਸੰਪੂਰਨ ਬਣਾਉਂਦਾ ਹੈ, ਵਿਟਾਮਿਨ ਪੀ ਨਾਲ ਭਰਪੂਰ ਹੁੰਦਾ ਹੈ? ਵਿਟਾਮਿਨ ਪੀ ਇੱਕ ਅਜਿਹੀ ਚੀਜ਼ ਹੈ ਜੋ ਤੁਹਾਡੀ ਥਾਲੀ ਰਾਹੀਂ ਤੁਹਾਡੇ ਪੇਟ ਤੱਕ ਪਹੁੰਚਦੀ ਹੈ ਅਤੇ ਸਰੀਰ ਨੂੰ ਪੋਸ਼ਣ ਦਿੰਦੀ ਹੈ। ਇੱਥੇ ਪੀ ਦਾ ਅਰਥ ਹੈ ਖੁਸ਼ੀ। ਜੇਕਰ ਤੁਸੀਂ ਖੁਸ਼ ਹੋ ਤਾਂ ਤੁਹਾਡਾ ਪੇਟ ਖੁਸ਼ ਹੈ ਅਤੇ ਜੇਕਰ ਇਹ ਖੁਸ਼ ਹੈ ਤਾਂ ਤੁਹਾਡੀ ਸਿਹਤ ਖੁਸ਼ ਹੈ। ਖੋਜਕਰਤਾਵਾਂ ਨੇ ਖੁਸ਼ੀ ਲਈ ਖਾਣ ਦੇ ਪਿੱਛੇ ਵਿਗਿਆਨ ਦਾ ਅਧਿਐਨ ਕੀਤਾ ਹੈ। ਉਸ ਦੀਆਂ ਖੋਜਾਂ ਦਿਲਚਸਪ ਅਤੇ ਵੱਡੇ ਪੱਧਰ ਤੇ ਸੁਵਿਧਾਜਨਕ ਹਨ। ਭੋਜਨ ਸਾਡੀ ਜੀਭ ਅਤੇ ਮਨ ਦੋਵਾਂ ਨੂੰ ਖੁਸ਼ ਕਰਦਾ ਹੈ। ਵਿਟਾਮਿਨ ਪੀ, ਜਿਸ ਨੂੰ ਫਲੇਵੋਨੋਇਡ ਵੀ ਕਿਹਾ ਜਾਂਦਾ ਹੈ, ਇੱਕ ਜ਼ਰੂਰੀ ਪੌਸ਼ਟਿਕ ਤੱਤ ਹੈ ਜੋ ਸਾਡੇ ਸਰੀਰ ਦੇ ਲਈ ਜ਼ਰੂਰੀ ਹੈ। ਭੋਜਨ ਦੇ ਵਿੱਚ ਮੌਜੂਦ ਵਿਟਾਮਿਨ ਪੀ ਡੋਪਾਮਾਈਨ ਨਾਮਕ ਹਾਰਮੋਨ ਨੂੰ ਸਰਗਰਮ ਕਰਦਾ ਹੈ, ਜੋ ਖੁਸ਼ੀ ਅਤੇ ਸੰਤੁਸ਼ਟੀ ਦੀ ਭਾਵਨਾ ਨੂੰ ਵਧਾਉਂਦਾ ਹੈ। 2011 ਦੇ ਵਿੱਚ ਡੋਪਾਮਾਈਨ ਦੇ ਸਿਹਤ ਤੇ ਪ੍ਰਭਾਵਾਂ ਬਾਰੇ ਕੀਤੇ ਗਏ ਇੱਕ ਅਧਿਐਨ ਦੇ ਅਨੁਸਾਰ ਇਹ ਭੋਜਨ ਨੂੰ ਪਚਾਉਣ ਅਤੇ ਸਿਹਤਮੰਦ ਖੁਰਾਕ ਬਣਾਉਣ ਦੇ ਲਈ ਰੱਖਣ ਵਿੱਚ ਮਦਦ ਕਰਦਾ ਹੈ। ਡੋਪਾਮਾਈਨ ਨੂੰ ਫੀਲ ਗੁੱਡ ਹਾਰਮੋਨ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਇਹ ਦਿਮਾਗ ਦੀਆਂ ਤਾਰਾਂ ਨੂੰ ਚਾਲੂ ਕਰਦਾ ਹੈ ਜੋ ਖੁਸ਼ੀ, ਸ਼ਾਂਤੀ, ਪ੍ਰੇਰਣਾ ਅਤੇ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰਦੀਆਂ ਹਨ। ਇਸ ਖੋਜ ਤੋਂ ਪਤਾ ਲੱਗਦਾ ਹੈ ਕਿ ਮੋਟਾਪੇ ਤੋਂ ਪੀੜਿਤ ਲੋਕਾਂ ਦੇ ਵਿੱਚ ਡੋਪਾਮਾਈਨ ਸਹੀ ਢੰਗ ਨਾਲ ਕੰਮ ਨਹੀਂ ਕਰਦਾ ਅਤੇ ਇਸ ਲਈ ਉਹ ਜ਼ਿਆਦਾ ਖਾਂਦੇ ਹਨ ਅਤੇ ਜ਼ਿਆਦਾ ਖਾਣ ਦੀ ਇੱਛਾ ਦੇ ਵਿੱਚ ਉਹ ਮੋਟੇ ਹੋ ਜਾਂਦੇ ਹਨ। ਪਰ ਜੇਕਰ ਇਹ ਸਹੀ ਢੰਗ ਨਾਲ ਕੰਮ ਕਰਦਾ ਹੈ ਤਾਂ ਇਸ ਦਾ ਸਿਹਤ ਤੇ ਪੋਜ਼ਿਟਿਵ ਪ੍ਰਭਾਵ ਪੈਂਦਾ ਹੈ। ਜਦੋਂ ਅਸੀਂ ਭੋਜਨ ਦੇ ਸਵਾਦ ਦਾ ਆਨੰਦ ਮਾਣਦੇ ਹਾਂ ਤਾਂ ਡੋਪਾਮਾਈਨ ਕਿਰਿਆਸ਼ੀਲ ਹੋ ਜਾਂਦਾ ਹੈ, ਜਿਸ ਨਾਲ ਖੁਸ਼ੀ ਦੀ ਭਾਵਨਾ ਪੈਦਾ ਹੁੰਦੀ ਹੈ ਜੋ ਭੋਜਨ ਨੂੰ ਆਸਾਨੀ ਦੇ ਨਾਲ ਪਚਾਉਣ ਦੇ ਵਿੱਚ ਮਦਦ ਕਰਦੀ ਹੈ। 2020 ਦੀ ਇੱਕ ਸਮੀਖਿਆ ਨੇ ਭੋਜਨ ਦੇ ਆਨੰਦ ਅਤੇ ਸਿਹਤਮੰਦ ਖੁਰਾਕ ਵਿਚਕਾਰ ਸੰਬੰਧ ਨੂੰ ਦਿਖਾਇਆ, ਜਿਸ ਵਿੱਚ 119 ਅਧਿਐਨ ਸ਼ਾਮਿਲ ਸਨ। 57% ਅਧਿਐਨਾਂ ਨੇ ਖਾਣ ਦੇ ਆਨੰਦ ਅਤੇ ਖੁਰਾਕ ਦੇ ਨਤੀਜਿਆਂ ਵਿਚਕਾਰ ਇੱਕ ਪੋਜ਼ਿਟਿਵ ਸੰਬੰਧ ਪਾਇਆ। 2015 ਦੇ ਇੱਕ ਅਧਿਐਨ ਨੇ ਖਾਣ ਦੇ ਵਧੇਰੇ ਆਨੰਦ ਨੂੰ ਵਧੇਰੇ ਪੋਸ਼ਣ ਸੰਬੰਧੀ ਸਥਿਤੀ ਨਾਲ ਜੋੜਿਆ। ਕੁਝ ਅਧਿਐਨ ਪੌਸ਼ਟਿਕ ਸੰਤੁਲਿਤ ਖੁਰਾਕ ਨੂੰ ਉਤਸ਼ਾਹਿਤ ਕਰਨ ਲਈ ਸਿਹਤਮੰਦ ਭੋਜਨ ਦਾ ਆਨੰਦ ਲੈਣ ਦੀ ਮਹੱਤਤਾ ਤੇ ਜ਼ੋਰ ਦਿੰਦੇ ਹਨ। ਵਿਟਾਮਿਨ ਪੀ ਨਾਲ ਭਰਪੂਰ ਭੋਜਨ ਸਰੀਰ ਨੂੰ ਸਿਹਤਮੰਦ ਬਣਾਉਂਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ।